ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਮੈਂ ਸ਼ਰਨ, ਇਹ ਆਪਣਾ ਭਰਾ। ਅਸੀਂ ਚੱਲੇ ਸੀਗੇ ਵੋਟ ਪਾਉਣ।
ਤੇ ਪਹਿਲਾਂ ਗਏ ਸੀ ਵੋਟ ਪਾਉਣ, ਬਟ ਕੀ ਹੋਇਆ, ਵੋਟਰ ਕਾਰਡ ਨਹੀਂ ਲੈ ਕੇ ਗਏ।
ਵੋਟਰ ਕਾਰਡ ਲੈ ਗਏ, ਇਸ ਕਰਕੇ ਅਸੀਂ ਮੁੜ ਆਏ। ਅਸੀਂ ਚੱਲੇ ਦੁਬਾਰਾ।
ਇਹ ਸਾਡੀ ਪਹਿਲੀ ਵੋਟ ਆ।
ਪਹਿਲੀ ਵੋਟ, ਫਸਟ ਵੋਟ ਆ।
ਫਸਟ ਵੋਟ ਪਾਉਣ ਚੱਲੇ ਆ। ਤੇ ਹੋਰ ਕਿਵੇਂ ਵੀਰੇ, ਠੀਕ ਹੋ?
ਆਜੋ ਤੁਹਾਨੂੰ ਦਿਖਾਉਂਦੇ ਆ ਵੋਟਾਂ ਦਾ ਮਾਹੌਲ ਵੀ ਕਿਵੇਂ ਦਾ ਹੁੰਦਾ।
ਤੇ ਪਿੰਡਾਂ 'ਚ ਵੋਟਾਂ ਪਾਈਆਂ ਕਿਵੇਂ ਜਾਂਦੀਆਂ, ਤੁਹਾਨੂੰ ਦਿਖਾਉਂਦੇ ਆ। ਇੱਥੇ ਟੈਂਟ ਲੱਗੇ ਹੁੰਦੇ ਨੇ ਸਾਡੇ, ਅਲੱਗ-ਅਲੱਗ ਵੋਟਾਂ ਵਾਲੇ ਅਲੱਗ-ਅਲੱਗ ਮਤਲਬ ਬੈਠੇ ਹੁੰਦੇ ਨੇ ਪਾਰਟੀਆਂ, ਅਲੱਗ-ਅਲੱਗ ਪਾਰਟੀਆਂ ਬੈਠੇ ਹੁੰਦੇ ਆ, ਟੈਂਟ ਲਾ ਕੇ ਬੈਠਦੇ ਨੇ, ਟੈਂਟ ਲਾ ਕੇ, ਸਪੈਸ਼ਲ ਟੈਂਟ ਲਾਏ ਹੁੰਦੇ ਨੇ।
ਪਾਰਟੀਆਂ ਦੇ। ਤੇ ਆਪਾਂ ਆ ਗਏ ਸੀ ਵੋਟਾਂ ਵਾਲੇ ਕੈਂਪ।